ਪੰਜਾਬ ਦੇ ਵਿੱਚ ਬਣਿਆ ਹਿਮਾਚਲ ਵਾਲਾ ਮਾਹੌਲ, ਮੀਂਹ ਨੇ ਮਚਾਈ ਅਜਿਹੀ ਤਬਾਹੀ ਕਿ ਲੋਕਾਂ ਦੀਆਂ ਪਾਣੀ ਦੇ ਵਿੱਚ ਤੈਰਨ ਲੱਗੀਆਂ ਗੱਡੀਆਂ। ਜੀ ਹਾਂ, ਮਾਮਲਾ ਮੋਗਾ ਤੋਂ ਸਾਹਮਣੇ ਆਇਆ। ਮੋਗਾ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਭਾਰੀ ਮੀਂਹ ਦੇ ਕਾਰਨ ਮੋਗਾ ਦੇ ਇੱਕ ਓਵਰਬ੍ਰਿਜ ਦੇ ਨੀਚੇ ਵੀਹ ਫੁੱਟ ਤੋਂ ਵੱਧ ਪਾਣੀ ਭਰ ਗਿਆ। ਇਸੇ ਦੌਰਾਨ ਇੱਕ ਗੱਡੀ ਜਿਸ ਦੇ ਵਿੱਚ ਇੱਕੋ ਪਰਿਵਾਰ ਦੇ ਚਾਰ ਮੈਂਬਰ ਮੌਜੂਦ ਸੀ, ਉਹ ਇਸ ਗੱਡੀ ਸਣੇ ਪਾਣੀ ਦੇ ਵਿੱਚ ਡੁੱਬ ਗਏ, ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਦੇਖਿਆ ਤਾਂ ਫਟਾਫਟ ਉਹਨਾਂ ਨੇ ਬੜੀ ਮੁਸ਼ਕਲ ਦੇ ਨਾਲ ਇਹਨਾਂ ਲੋਕਾਂ ਨੂੰ ਗੱਡੀ ਚੋਂ ਬਾਹਰ ਕੱਢਿਆ, ਜਿਸ ਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਸੋ ਦੱਸ ਦਈਏ ਕਿ ਮੌਕੇ ਦੇ ਉੱਤੇ ਨਗਰ ਨਿਗਮ ਮੇਅਰ ਅਤੇ ਹੋਰ ਸਥਾਨਕ ਲੋਕਾਂ ਦੇ ਵੱਲੋਂ ਇਹਨਾਂ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ ਗਿਆ ਤੇ ਇਹਨਾਂ ਦੀ ਗੱਡੀ ਨੂੰ ਵੀ ਬਾਹਰ ਕੱਢ ਦਿੱਤਾ ਗਿਆ। ਉੱਥੇ ਹੀ ਪੀੜਤ ਵਿਅਕਤੀ ਨੇ ਦੱਸਿਆ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਪਾਣੀ ਇੰਨਾ ਜ਼ਿਆਦਾ ਤੇ ਉਹਨਾਂ ਦੀ ਗੱਡੀ ਡੁੱਬ ਜਾਵੇਗੀ। ਆਓ ਸੁਣਦੇ ਹਾਂ।
ਅਸੀਂ ਐਮ ਆਰ ਆਈ ਕਰਾਉਣ ਚੱਲੇ ਸੀਗੇ, ਸਾਨੂੰ ਪਤਾ ਨਹੀਂ ਸੀਗਾ ਡੂੰਘਾਈ ਇੰਨੀ ਆ, ਨਾ ਉੱਥੇ ਕੋਈ ਬੈਰੀਕੇਡ ਲੱਗਿਆ ਵਾ ਸੀਗਾ ਸਾਹਮਣੇ, ਕੁਝ ਵੀ ਨਹੀਂ ਸੀਗਾ। ਤੇ ਇੱਥੋਂ ਜੋ ਲੰਘਾਉਣ ਲੱਗੇ ਉਹ ਵਿੱਚ ਫਸ ਗਏ। ਸ ਪਤਾ ਹੀ ਨਹੀਂ ਲੱਗੀ, ਗੱਡੀ ਦੇ ਸ਼ੀਸ਼ੇ ਲੱਗੇ ਹੋਏ ਸੀਗੇ। ਅਸੀਂ ਚਾਰ ਜਣੇ ਸੀਗੇ ਜੀ।
ਕਿਵੇਂ ਹਾਲਤ ਠੀਕ ਹੈ ਉਹਨਾਂ ਦੀ?
ਹਾਂਜੀ ਹਾਂਜੀ ਸਾਰੇ ਠੀਕ ਆ।
ਪਰਿਵਾਰ?
ਦੋ ਭੈਣਾਂ ਸੀਗੀਆਂ, ਇੱਕ ਮਾਮਾ ਜੀ ਸੀਗਾ, ਇੱਕ ਮੈਂ ਸੀਗੇ, ਚਾਰ ਜਣੇ ਸੀਗੇ ਜੀ। ਅਸੀਂ ਐਮ ਆਰ ਆਈ ਕਰਾਉਣ ਚੱਲੇ ਸੀਗੇ ਮਿੱਤਲ ਲੈਬ 'ਚ। ਅਸੀਂ ਗੱਡੀ ਆ ਧੱਕੇ ਨਾਲ ਬਾਰੀ ਖੋਲ ਕੇ ਬਾਹਰ ਨਿਕਲੇ ਆ।
ਸ਼ਾਮ ਕਰ ਗੱਡੀ ਲੱਗਣੀ ਮੇਰੇ ਤੇ ਬੈਕ ਵੈਨ ਦੇ ਤੁਸੀਂ ਆ ਜਾ ਇੱਧਰ।
ਉਸ ਤੋਂ ਬਾਅਦ ਸਾਨੂੰ ਜਿਹੜੀ ਆਮ ਲੋਕ ਆ ਉਹਨਾਂ ਨੇ ਬਾਹਰ ਕੱਢਿਆ ਗਾ।
ਕੋਈ ਗੱਲ ਨਹੀਂ,
ਉਸ ਤੋਂ ਬਾਅਦ ਆ ਸਰਦਾਰ ਸਾਹਿਬ ਆਏ ਆ ਜੀ, ਜੋ ਮੇਅਰ ਆ।
ਸਮਾਜ ਸੇਵਾ ਸੋਸਾਇਟੀ ਵਾਲੇ।
ਹਾਂਜੀ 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 ਇਹਨਾਂ ਨੇ ਸਾਡੀ ਗੱਡੀ ਬਾਹਰ ਕੱਢ ਕੇ ਦਿੱਤੀ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਹੁਣ ਤੁਹਾਡੇ ਪਰਿਵਾਰ ਵਾਲੇ ਸਰਕਾਰ
ਇੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਅੱਜ ਕੀ ਪਾਣੀ ਜਮ੍ਹਾਂ ਹੋ ਗਿਆ ਸੀ ਪੰਦਰਾਂ ਵੀਹ ਫੁੱਟ ਦੇ ਕਰੀਬ। ਦੱਸਣ ਦੇ ਮੁਤਾਬਕ ਵੀਰ ਜੀ ਇੱਕ ਖਾਲਸਾ ਜੀ ਆ ਸਾਡੇ ਵੀਰ ਤੇ ਤਿੰਨ ਬੱਚੀਆਂ ਜਿਹੜੀਆਂ ਤਿੰਨ ਕੁ ਪਰਿਵਾਰਕ ਮੈਂਬਰ ਸੀਗੇ, ਪਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਦਾ ਜਾਨੀ ਨੁਕਸਾਨ ਤੋਂ ਬਚਤ ਹੋ ਗਈ ਆ। ਜਿੱਥੇ ਸਾਡੀ ਡਿਊਟੀ ਬਣਦੀ ਆ ਅੱਜ ਜਿਹੜੀ ਕਿ ਹੁਣ ਨਗਰ ਨਿਗਮ ਦੇ ਸਹਿਯੋਗ ਦੇ ਸਾਡੀ ਕੀ ਫਾਇਰ ਬ੍ਰਿਗੇਡ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸੁਸਾਇਟੀ ਦੇ ਮੇਰੇ ਭਰਾ ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ ਐਮਰਜੈਂਸੀ ਗੱਡੀ ਦੇ ਜਿਹੜੀਆਂ, ਕਿਉਂਕਿ ਇਹ ਵੈਂਚ ਮਸ਼ੀਨਾਂ ਸਾਡੀਆਂ ਤਾਂ ਲਾਈਆਂ ਵੀਆਂ ਜਿਹੜੇ ਕਿ ਰੋਡ ਐਕਸੀਡੈਂਟ ਹੁੰਦੇ, ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਤੇ ਉਸ ਦੀ ਮਦਦ ਦੇ ਨਾਲ ਇਹ ਵੀਰ ਦੀ ਗੱਡੀ ਜਿਹੜੀ ਬਾਹਰ ਕੱਢੀ ਗਈ ਆ। ਤੁਸੀਂ ਦੇਖ ਹੀ ਰਹੇ ਜੀ, ਮੇਰਾ ਖਿਆਲ ਲੱਗਦਾ ਜੀ ਕਰੀਬ ਪੌਣਾ ਕੁ ਘੰਟਾ ਤਾਂ ਲੱਗ ਹੀ ਗਿਆ ਗੱਡੀ ਕੱਢਣ ਨੂੰ, ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ, ਸੰਗਲ ਨਹੀਂ ਵਿੱਚ ਉਹਦੀ ਨਿਕਲ ਰਿਹਾ ਸੀ ਕੁੰਡੇ ਦੇ ਵਿੱਚ ਦੀ, ਕਿਉਂਕਿ ਪਾਣੀ ਵੀ ਡੂੰਘਾ ਸੀਗੀ ਤੇ ਉਹਦੇ ਕਰਕੇ ਥੋੜੀ ਜੀ ਮੁਸ਼ਕਲ ਤਾਂ ਆ ਗਈ। ਦੇਖੋ ਜੀ, ਨਗਰ ਨਿਗਮ ਦੀ ਤਾਂ ਪਰਵਾਹ ਮੈਂ ਤੁਹਾਨੂੰ ਤਾਂ ਕਹਿੰਦਾ, ਜਦੋਂ ਹੁਣ ਪਹਾੜਾਂ ਦੇ ਪਹਾੜੀ ਏਰੀਏ ਦੇ ਵਿੱਚ ਵੀ ਤੁਸੀਂ ਵੇਖਦੇ ਆ ਕਿਤੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ ਬਾਰਿਸ਼ ਹੋ ਜਾਂਦੀ, ਜਾਨੀ ਨੁਕਸਾਨ ਹੋ ਜਾਂਦੇ ਆ, ਉੱਥੇ ਕੀ ਉੱਥੇ ਨਗਰ ਨਿਗਮ ਬੈਠਾ ਵਾ ਪਹਾੜਾਂ ਦੇ ਵਿੱਚ? ਜੋ ਇੱਥੇ ਤੇ ਗੱਲ ਕਰਦੇ ਆ, ਜੇ ਨਗਰ ਨਿਗਮ ਦੀ ਡਿਊਟੀ ਜਿੱਥੇ ਬਣਦੀ ਆ, ਐਡੀ ਭਾਰੀ ਮਾਤਰਾ ਜੇ ਬਾਰਿਸ਼ ਹੋਈ ਹੋਊਗੀ, ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜੇ ਇਕੱਤਰ ਹੋ ਗਿਆ
ਦੱਸਦੀ ਕਿ ਲਗਾਤਾਰ ਪੰਜਾਬ ਦੇ ਵਿੱਚ ਵੀ ਭਾਰੀ ਬਾਰਿਸ਼ ਹੋ ਰਹੀ ਹੈ, ਜਿਹਦੇ ਚੱਲਦੇ ਕਈ ਇਲਾਕਿਆਂ ਦੇ ਵਿੱਚ ਪ੍ਰਸ਼ਾਸਨ ਦੀ ਪੋਲ ਖੁੱਲ੍ਹ ਕੇ ਸਾਹਮਣੇ ਆਈ ਹੈ, ਜਿੱਥੇ ਕਈ ਕਈ ਫੁੱਟ ਪਾਣੀ ਖੜ ਚੁੱਕਿਆ, ਜਿਹਦੇ ਚੱਲਦੇ ਹੁਣ ਬਰਸਾਤ ਦੇ ਮੌਸਮ ਦੇ ਵਿੱਚ ਘਰ ਤੋਂ ਬਾਹਰ ਨਿਕਲਣਾ ਤੁਹਾਡੇ ਲਈ ਸਹੀ ਨਹੀਂ ਹੈ, ਇਸ ਕਰਕੇ ਥੋੜਾ ਸੁਚੇਤ ਰਹੋ। Haqeeqat TV Punjabi ਲਈ ਮੋਗਾ ਤੋਂ ਮਨੀਸ਼ ਜਿੰਦਲ ਦੀ ਰਿਪੋਰਟ।